ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪ੍ਰਿੰਟਡ ਸੂਟ ਲੈ ਕੇ ਆਏ ਹਾਂ। ਵੈਸੇ ਵੀ ਆਪਾਂ ਇਹ ਪਿਕਸ ਦੇ ਨਾਲ ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਅਪਲੋਡ ਕਰ ਰਹੇ ਸੀ ਇਹਨਾਂ ਨੂੰ, ਤੇ ਇਹ ਆਪਣੇ ਸੂਟ ਨੇ ਜਿਹੜੇ ਔਨ ਆਰਡਰ ਰੈਡੀ ਨੇ। ਇਹਨਾਂ ਨੂੰ ਆਪਾਂ ਇੱਕ ਮਤਲਬ ਕਿ ਕਿਸੇ ਕਸਟਮਰ ਨੇ ਬਾਏ ਕੀਤੇ ਨੇ, ਠੀਕ ਹੈ। ਇਹ ਵੈਸੇ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਇਹਨਾਂ ਨੂੰ ਵੀ ਇਹ ਕਿੱਦਾਂ ਦੀ ਇਹਨਾਂ ਦੀ ਪ੍ਰਿੰਟਿੰਗ ਵਗੈਰਾ ਸਾਰਾ ਕਿੱਦਾਂ ਦਾ ਸਟੱਫ ਹੈਗਾ। ਤੁਸੀਂ ਵੀ ਇਹੋ ਜਿਹੇ ਸੂਟ ਨੇ ਜਿਹੜੇ ਬਾਈ ਕਰ ਸਕਦੇ ਹੋ। ਇਹਨਾਂ ਦੀਆਂ ਕਲਰ ਆਪਸ਼ਨਾਂ ਨੇ ਜਿਹੜੀਆਂ ਮੈਂ ਪਿਛਲੀਆਂ ਦੋ ਵੀਡੀਓਜ਼ ਦੇ ਵਿੱਚ ਪਾਈਆਂ ਹੋਈਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਹਾਂਜੀ, ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਸਾਰੀਆਂ ਵੀਡੀਓਜ਼ ਨੂੰ ਵੇਖਦੇ ਰਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਭੈਣਾਂ ਤੱਕ ਵੀ ਵੀਡੀਓ ਪਹੁੰਚ ਸਕੇ ਤੇ ਉਹ ਵੀ ਸੋਹਣੇ ਸੋਹਣੇ ਸੂਟਾਂ ਦਾ ਫਾਇਦਾ ਚੱਕ ਸਕਣ, ਠੀਕ ਹੈ। ਹਾਂਜੀ, ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਨ ਲੱਗੇ ਹਾਂ। ਫਸਟ ਤੇ ਆਊਗਾ ਆਪਣਾ ਇਹ ਵਾਲਾ ਸੂਟ। ਜਿਹੜੀ ਇਸ ਦੀ ਸ਼ਰਟ ਰਹੂਗੀ ਉਹ ਵਾਈਟ ਦੇ ਵਿੱਚ ਰਹੂਗੀ। ਇਹ ਸਾਰੇ ਸੂਟ ਕਾਟਨ ਦੇ ਵਿੱਚ ਆਉਣਗੇ ਜੀ। ਦੇਖੋ, ਬਹੁਤ ਸੋਹਣੀ ਕੰਬੀਨੇਸ਼ਨ ਕੀਤਾ ਹੋਇਆ ਇਹਨਾਂ ਦਾ, ਮੈਚਿੰਗ ਬਹੁਤ ਪਿਆਰੀ ਬਣਾਈ ਗਈ ਹੈ, ਠੀਕ ਹੈ। ਹਾਂਜੀ, ਪਹਿਲਾਂ ਆਪਾਂ ਸ਼ਰਟ ਦਿਖਾਉਣੀ ਹੈ, ਵਰਕ ਦੇ ਵਿੱਚ ਹੈ, ਪਿਓਰ ਕਾਟਨ ਦਾ ਸਟੱਫ ਰਹੂਗਾ ਇਹ। ਹਾਂਜੀ, ਇਸ ਤਰ੍ਹਾਂ ਇਸ ਦੇ ਉੱਪਰ ਵਰਕ ਆਊਗਾ, ਚੈੱਕ ਕਰ ਸਕਦੇ ਹੋ ਤੁਸੀਂ। ਬੇਸ ਇਸ ਦੀ ਵਾਈਟ ਰਹੂ, ਪਿਓਰ ਕਾਟਨ ਰਹੂ ਤੇ ਬੇਬੀ ਪਿੰਕ ਥ੍ਰੈਡ ਦੇ ਨਾਲ ਇਸ ਤਰ੍ਹਾਂ ਇਸ ਦੇ ਉੱਪਰ ਵਰਕ ਕੀਤਾ ਹੋਇਆ। ਪੂਰੀ ਸ਼ਰਟ ਫਰੰਟ ਤੋਂ ਵੀ ਬੈਕ ਤੋਂ ਵੀ ਵਰਕ ਦੇ ਵਿੱਚ ਰੈਡੀ ਹੋਈ ਹੋਈ ਹੈ, ਐਦਾਂ ਇਸ ਤਰ੍ਹਾਂ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਹਾਂਜੀ, ਇਹ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜਿਹੜੀ ਵਰਕ ਦੇ ਵਿੱਚ ਕੀਤੀ ਹੋਈ ਹੈ ਐਂਡ ਵਰਕ ਦੇ ਵਿੱਚ ਸਫਾਈ ਵੀ ਬਹੁਤ ਹੈ, ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ। ਹਾਂਜੀ, ਇਹ ਸੂਟ ਆਪਾਂ ਰੈਡੀ ਨਹੀਂ ਕਰਵਾਇਆ ਹੋਇਆ, ਰੈਡੀ ਵੀ ਕਰਵਾ ਸਕਦੇ ਹਾਂ ਅਗਰ ਕਿਸੇ ਨੇ ਕਰਵਾਉਣਾ ਹੋਵੇ ਆਪਣੀ ਚੁਆਇਸ ਦੇ ਅਕੋਰਡਿੰਗ ਵੱਧ ਘੱਟ ਕਰਕੇ ਡਿਜ਼ਾਈਨ ਨੂੰ ਥੋੜਾ ਮੋਟਾ ਚੇਂਜ ਕਰਕੇ। ਬਟ ਜਿਹੜਾ ਇਹ ਵਾਲਾ ਸੂਟ ਆ ਆਪਣੇ ਕੋਲ ਇਸ ਤਰ੍ਹਾਂ ਹੀ ਆਇਆ ਹੋਇਆ ਹੈਗਾ, ਠੀਕ ਹੈ, ਐਦਾਂ ਹੀ ਰੈਡੀਮੇਡ ਰੈਡੀ ਹੋਇਆ ਹੋਇਆ ਮਤਲਬ ਕਿ ਇਹ। ਹਾਂਜੀ, ਇਹਦੇ ਨਾਲ ਆਊਗੀ ਇਹ ਕਾਟਨ ਦੀ ਹੀ ਬਾਟਮ ਆਊਗੀ, ਬਿਲਕੁਲ ਪਲੇਨ ਹੈ, ਬੇਬੀ ਪਿੰਕ ਸ਼ੇਡ ਆਊਗੀ ਇਸ ਦੀ, ਇਸ ਤਰ੍ਹਾਂ ਦੀ ਇਹ ਬਾਟਮ ਰਹੂਗੀ, ਠੀਕ ਹੈ। ਹਾਂਜੀ, ਬਿਲਕੁਲ ਪਲੇਨ ਆ ਗਈ ਇਹ। Then ਆਊਗਾ ਜਿਹੜਾ ਆਪਣੇ ਕੋਲ ਇਹਦਾ ਦੁਪੱਟਾ। ਹਾਂਜੀ, ਦੁਪੱਟਾ ਰਹੂਗਾ ਇਹਦਾ ਮਸ਼ਲੀਨ ਦੇ ਵਿੱਚ ਰੈਡੀ ਹੈ, ਬੇਬੀ ਪਿੰਕ ਹੀ ਸ਼ੇਡ ਆਊਗੀ। ਥੋੜੇ ਵਾਲ ਜ਼ਿਆਦਾ ਪੈ ਗਏ ਕਿਉਂਕਿ ਪਾਰਸਲ ਹੁਣੀ ਆਏ ਸੀਗੇ ਤੇ ਮੈਂ ਨਾਲ ਦੀ ਨਾਲ ਇਹਨਾਂ ਦੀ ਵੀਡੀਓ ਸਟਾਰਟ ਕਰਤੀ ਹੈ ਬਣਾਉਣੀ। ਲੈਂਥ ਵਿਡਥ ਫੁੱਲ ਰਹੂਗੀ ਦੁਪੱਟੇ ਦੀ, ਸ਼ੇਡ ਬੇਬੀ ਪਿੰਕ ਤੇ ਸਟੱਫ ਦੁਪੱਟੇ ਦਾ ਮਸ਼ਲੀਨ ਰਹੂਗਾ, ਠੀਕ ਹੈ। ਬਹੁਤ ਵਧੀਆ ਮਸ਼ਲੀਨ ਹੈਗੀ।
ਹਾਂਜੀ, ਹੁਣ ਆਪਣੇ ਕੋਲ ਨੈਕਸਟ ਸੂਟ ਆਊਗਾ ਜੋ ਇਹ ਸੀ ਆਪਣੀ ਵੀਡੀਓ ਦਾ ਫਰਸਟ ਸੂਟ। ਤੁਸੀਂ ਸੇਮ ਸੂਟ ਇਹਨੂੰ ਬਲੈਕ ਦੇ ਵਿੱਚ, ਮਤਲਬ ਕਿ ਸ਼ਰਟ ਬਲੈਕ ਦੇ ਵਿੱਚ ਤੇ ਬਾਕੀ ਪਿੰਕ ਦੇ ਵਿੱਚ, ਇਸ ਤਰ੍ਹਾਂ ਵੀ ਇਸ ਦੀ ਕਲਰ ਆਪਸ਼ਨ ਹੈਗੀ, ਤੁਸੀਂ ਉਹ ਵੀ ਬਾਈ ਕਰ ਸਕਦੇ ਹੋ। ਜਿਹੜੇ ਵਰਕ ਦੇ ਡਿਜ਼ਾਈਨ ਨੇ ਉਹ ਵੀ ਅਲੱਗ-ਅਲੱਗ ਨੇ। ਮੈਂ ਪਿਛਲੀ ਵੀਡੀਓ ਦੇ ਵਿੱਚ ਇਹਨਾਂ ਨੂੰ ਅਪਲੋਡ ਕੀਤਾ ਹੋਇਆ ਹੈਗਾ, ਇਹਨਾਂ ਦੇ ਡਿਜ਼ਾਈਨਸ ਨੂੰ ਐਂਡ ਇਹਨਾਂ ਦੇ ਕਲਰਸ ਨੂੰ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਉਹਨਾਂ ਦੇ ਵਿੱਚੋਂ ਜੇਕਰ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਤਾਂ ਤੁਸੀਂ ਉਸ ਨੂੰ ਬਾਈ ਕਰ ਸਕਦੇ ਹੋ। ਹਾਂਜੀ, ਇੱਕ ਸੂਟ ਰਹੂਗਾ ਆਪਣੇ ਕੋਲ ਇਹ ਵਾਲਾ, ਇਹ ਵੀ ਬਹੁਤ ਪਿਆਰਾ ਸੂਟ ਰਹੂਗਾ। ਸਟੱਫ ਬਹੁਤ ਵਧੀਆ ਇਸ ਦਾ, ਪਿਓਰ ਕਾਟਨ ਦੇ ਵਿੱਚ ਆਊਗਾ ਇਹ। ਹਾਂਜੀ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਪਿਆਰੀ ਪ੍ਰਿੰਟਿੰਗ ਰਹੂਗੀ, ਬੜੇ ਪਨੇ ਵਾਲਾ ਸੂਟ ਰਹੂਗਾ ਇਹ, ਠੀਕ ਹੈ। ਸਟੱਫ ਵੀ ਪਿਓਰ ਕਾਟਨ, ਕਲਰ ਕੰਟਰਾਸਟ ਹੈ ਜਿਹੜਾ ਆਪਣਾ ਦੇਖ ਸਕਦੇ ਹੋ, ਆਫ ਵਾਈਟ ਦੇ ਨਾਲ ਬੇਬੀ ਪਿੰਕ ਦਾ, ਠੀਕ ਹੈ। ਬਹੁਤ ਪਿਆਰੀ ਜੀ ਕਲਰ ਕਲਰ ਜਿਹੜੀ ਆਪਸ਼ਨ ਹੈਗੀ ਇਹ। ਹਾਂਜੀ, ਇਸ ਦੀ ਬਾਟਮ ਆਊਗੀ ਉਹ ਵੀ ਪਿਓਰ ਕਾਟਨ ਦੇ ਵਿੱਚ, ਆਫ ਵਾਈਟ ਸਟੱਫ ਰਹੂ, ਸੌਰੀ ਕਲਰ ਰਹੂਗਾ ਇਸ ਦਾ ਇਸ ਤਰ੍ਹਾਂ। ਇਹ ਆ ਗਈ ਆਪਣੀ ਬਾਟਮ, ਬਹੁਤ ਸੋਹਣੀ ਕੰਬੀਨੇਸ਼ਨ ਹੈਗਾ ਆਫ ਵਾਈਟ ਨਾਲ ਬੇਬੀ ਪਿੰਕ the. Then ਆ ਜਾਏਗਾ ਆਪਣੇ ਕੋਲ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਜਿਹੜਾ ਬੁਟੀਕ ਪੀਸ ਰੈਡੀ ਹੋਇਆ ਹੋਇਆ ਹੈਗਾ। ਦੁਪੱਟਾ ਹੋਊਗਾ ਜਿਹੜਾ ਇਹਦਾ ਪਿਓਰ ਕੋਟਾ ਕੋਟਾ ਡੋਰੀਆ ਦੇ ਵਿੱਚ, ਠੀਕ ਹੈ। ਪੈਚ ਵਰਕ ਲੱਗਿਆ ਹੋਇਆ, ਦੇਖੋ ਥ੍ਰੀ ਲਾਈਨ ਨੇ ਜਿਹੜੀਆਂ ਪੈਚ ਵਰਕ ਦੀਆਂ ਇਸ ਦੇ ਵਿੱਚ ਰੈਡੀ ਕੀਤੀਆਂ ਹੋਈਆਂ ਨੇ ਇਸ ਤਰ੍ਹਾਂ। ਤੇ ਆਪਣਾ ਇਹਦਾ ਫੋਰ ਸਾਈਡ ਤੇ ਜਿਹੜੀ ਕਾਟਨ ਵਾਲੀ ਲੈਸ ਹੁੰਦੀ ਹੈ ਨਾ, ਉਹ ਵਾਲੀ ਪਿਓਰ ਸੂਤੀ ਦੇ ਵਿੱਚ ਲੇਸ ਹੈ ਜਿਹੜੀ ਫੋਰ ਸਾਈਡ ਤੇ ਲਗਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ ਇਹਨੂੰ। ਬਹੁਤ ਹੀ ਸੋਹਣਾ ਜਿਹਾ ਜਿਹੜਾ ਇਹ ਆਪਣਾ ਦੁਪੱਟਾ ਰੈਡੀ ਹੋਇਆ ਹੋਇਆ ਹੈਗਾ। ਹਾਂਜੀ, ਇਹਨਾਂ ਦੀਆਂ ਪਿਕਸ ਤੋਂ ਵੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਅਪਲੋਡ ਕੀਤੀਆਂ ਹੋਈਆਂ ਨੇ। ਕਲਰ ਆਪਸ਼ਨਸ ਹਨਾ ਤੁਹਾਨੂੰ ਉਹਦੇ ਵਿੱਚ ਹੋਰ ਮਿਲ ਜਾਣਗੀਆਂ, ਡਿਜ਼ਾਈਨਿੰਗ ਵੀ ਕਾਫੀ ਨੇਗੀਆਂ। ਤੁਸੀਂ ਪਿਛਲੀਆਂ ਪਿਛਲੇ ਤਿੰਨ ਚਾਰ ਦਿਨਾਂ ਤੋਂ ਜਿਹੜੀਆਂ ਆਪਾਂ ਵੀਡੀਓਜ਼ ਅਪਲੋਡ ਕਰ ਰਹੇ ਹਾਂ ਉਹ ਵੀ ਦੇਖ ਸਕਦੇ ਹੋ। ਉਹਨਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਜਿਹੜੇ ਆਪਣੇ ਕਾਟਨ ਦੇ ਸੂਟ ਨੇ, ਵਿਦ ਪ੍ਰਾਈਸ ਸਾਰਾ ਕੁਝ ਦੱਸਿਆ ਹੋਇਆ, ਪੂਰੀ ਆਪਣੀ ਸਟੱਫ ਦੀ ਡਿਟੇਲਿੰਗ ਦਿੱਤੀ ਹੋਈ ਹੈ। ਤੁਸੀਂ ਉਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਕਰਕੇ ਮੰਗਵਾ ਸਕਦੇ ਹੋ। ਦੇਖੋ ਇਹ ਆ ਗਿਆ, ਇਹ ਵੀ ਬਹੁਤ ਸੋਹਣਾ ਸਟੱਫ ਰਹੂਗਾ, ਸੇਮ ਹੀ ਰਹੂਗਾ, ਬਸ ਇਸ ਦੇ ਵਿੱਚ ਜਿਹੜੀ ਇਹਦੀ ਪ੍ਰਿੰਟਿੰਗ ਹੈ ਉਹ ਚੇਂਜ ਰਹੂਗੀ, ਸਟੱਫ ਵਗੈਰਾ ਸੇਮ ਰਹੂਗਾ। ਐਦਾਂ ਇਹ ਸ਼ਰਟ ਹੈ, ਠੀਕ ਹੈ। ਬਹੁਤ ਪਿਆਰੀ ਜੀ ਸ਼ਰਟ ਰੈਡੀ ਹੈ ਵੀ, ਪ੍ਰਿੰਟ ਚੈੱਕ ਕਰੋ ਉਸਦਾ, ਬਹੁਤ ਸੋਹਣਾ ਪ੍ਰਿੰਟ ਹੈ। ਹਾਂਜੀ, ਇਹ ਵੀ ਸਟੱਫ ਸੇਮ ਕਾਟਨ ਦੇ ਵਿੱਚ। ਇਹ ਆ ਗਿਆ ਆਪਣੇ ਕੋਲ ਬਰਾਊਨ ਸ਼ੇਡ ਦੇ ਵਿੱਚ ਵਾਈਟ ਦੇ ਨਾਲ, ਵਾਈਟ ਇਸ ਓ ਸੌਰੀ ਹਾਂਜੀ, ਇਸ ਦੀ ਬਾਟਮ ਹੈ ਜਿਹੜੀ ਵਾਈਟ ਰਹੂਗੀ, ਉਸ ਦੀ ਆਫ ਵਾਈਟ ਸੀ, ਇਸ ਦੀ ਵਾਈਟ ਰਹੂਗੀ। ਚੈੱਕ ਕਰ ਸਕਦੇ ਹੋ ਤੁਸੀਂ। ਆ ਇਹਦੀ ਨਾ ਇਹ ਬੜੇ ਪੰਨੇ ਦੇ ਸੂਟ ਨੇ ਦੋਨੋਂ, ਠੀਕ ਹੈ। ਹਾਂਜੀ, ਮੈਂ ਨਾ ਵੀਡੀਓ ਦੇ ਵਿੱਚ ਹੀ ਚੈੱਕ ਕਰ ਰਹੀ ਸੀ ਵੀ ਕਿਉਂਕਿ ਇਹ ਸੂਟ ਪ੍ਰਿੰਟਡ ਨੇ, ਸਾਡੇ ਕੋਲ ਵੀ ਅੱਗੋਂ ਆਉਂਦੇ ਨੇ ਨਾ, ਮੈਂ ਚੈੱਕ ਕਰ ਰਹੀ ਸੀ ਵੀ ਇਹਨਾਂ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਹੈ। ਓਕੇ ਓਕੇ ਹੈ, ਬਿਲਕੁਲ ਓਕੇ ਸਟੱਫ ਹੈ, ਓਕੇ ਹੀ, ਕੋਈ ਵੀ ਪ੍ਰੋਬਲਮ ਨਹੀਂ ਹੈਗੀ ਇਹਦੇ ਵਿੱਚ, ਜਾਂ ਕੋਈ ਜਿੱਦਾਂ ਕੋਈ ਝਿਰਖੀ ਵਗੈਰਾ ਜਾਂ ਕੋਈ ਵੈਸੇ ਦਾਗ ਧੱਬੇ ਹੁੰਦੇ ਨੇ ਨਾ ਕਈ ਕਈ ਜਦੋਂ ਆਪਾਂ ਪਾਰਸਲ ਵਗੈਰਾ ਮੰਗਵਾਉਂਦੇ ਆ, ਇਹ ਬਿਲਕੁਲ ਓਕੇ ਨੇ। ਵਾਈਟ ਨਾਲ ਸੀਗਾ ਬਰਾਊਨ ਦਾ। ਹਾਂਜੀ, ਇਹ ਆ ਗਿਆ ਦੁਪੱਟਾ, ਕੋਟਾ ਡੋਰੀਆ ਦਾ ਦੁਪੱਟਾ ਰਹੂਗਾ ਇਹਦਾ ਵੀ, ਲੈਂਥ ਵਿਡਥ ਫੁੱਲ ਰਹੂਗੀ ਦੁਪੱਟੇ ਦੀ, ਸੇਮ ਪੈਚ ਵਰਕ ਆਊਗਾ, ਠੀਕ ਹੈ। ਸੇਮ ਲੇਸ ਦਾ ਡਿਜ਼ਾਈਨ ਤੇ ਲੇਸ ਆਊਗੀ ਸੇਮ ਸਟੱਫ ਦੇ ਵਿੱਚ, ਸੌਰੀ ਸੇਮ ਥ੍ਰੈਡ ਦੇ ਵਿੱਚ। ਹਾਂਜੀ, ਬਹੁਤ ਹੀ ਸੋਹਣੇ ਸੋਹਣੇ ਦੁਪੱਟੇ ਨੇ ਜਿਹੜੇ ਰੈਡੀ ਹੋਏ ਹੋਏ ਨੇ ਇਦਾਂ ਇਹਦੇ, ਠੀਕ ਹੈ। ਹਾਂਜੀ, ਇਹਨਾਂ ਨਾਲ ਦੇ ਸਾਰੇ ਸੂਟਾਂ ਦੇ ਪ੍ਰਾਈਸ ਆਪਾਂ ਪਾਏ ਹੋਏ ਨੇ, ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ, ਤੁਸੀਂ ਪਿਛਲੀਆਂ ਵੀਡੀਓਜ਼ ਦੇ ਵਿੱਚ ਚੈੱਕ ਕਰ ਸਕਦੇ ਹੋ। ਡਿਜ਼ਾਈਨਿੰਗ ਬਹੁਤ ਮਿਲੂਗੀ ਤੁਹਾਨੂੰ ਇਹਨਾਂ ਦੇ ਵਿੱਚ, ਠੀਕ ਹੈ। ਕਲਰ ਆਪਸ਼ਨਾਂ ਕਾਫੀ ਮਿਲਣਗੀਆਂ। ਹਾਂਜੀ, ਇਹ ਸੀ ਆਪਣੇ ਅੱਜ ਦੀ ਵੀਡੀਓ ਦੇ ਸੂਟ, ਤੁਹਾਨੂੰ ਕਿੱਦਾਂ ਲੱਗੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਐਂਡ ਇਹ ਕਲਰ ਆਪਸ਼ਨਸ ਵੀ ਬਹੁਤ ਪਿਆਰੀਆਂ ਨੇ। ਤੁਸੀਂ ਵੀ ਕਿਸੇ ਵੀ ਤਰ੍ਹਾਂ ਦੇ ਵਰਕ ਦੇ ਵਿੱਚ ਜਾਂ ਫਿਰ ਪ੍ਰਿੰਟ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਸਟੱਫ ਹੈ, ਵਰਕ ਹੈ, ਸਾਡੇ ਤੋਂ ਬਾਈ ਕਰ ਸਕਦੇ ਹੋ, ਰੈਡੀ ਕਰਵਾ ਸਕਦੇ ਹੋ। ਉਸ ਦੇ ਲਈ ਸਾਡਾ ਕੰਟੈਕਟ ਨੰਬਰ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਉਸ ਤੇ ਤੁਸੀਂ ਸਾਨੂੰ ਕਾਲ, WhatsApp ਕਾਲ ਜਾਂ ਫਿਰ WhatsApp message ਕਰ ਸਕਦੇ ਹੋ, ਠੀਕ ਹੈ। ਆਪਣਾ ਇੰਸਟਾ ਤੇ ਵੀ ਪੇਜ ਬਣਿਆ, ਉਸ ਦਾ ਜਿਹੜਾ ਲਿੰਕ ਹੈ ਮੈਂ ਨੀਚੇ ਮੈਂਸ਼ਨ ਕਰ ਦਿੱਤਾ ਹੈ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਉਸ ਤੇ ਵੀ ਦੇਖ ਸਕਦੇ ਹੋ। ਹਰ ਤਰ੍ਹਾਂ ਦੇ ਡਿਜ਼ਾਈਨ ਉਸ ਤੇ ਵੀ ਅਵੇਲੇਬਲ ਨੇ। Then ਜਿਹੜੀ ਆਪਣੀ ਸ਼ਿਪਿੰਗ ਆਊਗੀ ਉਹ ਪੂਰੇ ਵਰਲਡ ਦੇ ਵਿੱਚ ਆਊਗੀ, ਤੁਸੀਂ ਕਿਸੇ ਵੀ ਜਗ੍ਹਾ ਤੇ ਬੈਠੇ ਸਾਡੇ ਤੋਂ ਸੂਟ ਰੈਡੀ ਕਰਵਾ ਕੇ ਆਪਣੇ ਤੱਕ ਮੰਗਵਾ ਸਕਦੇ ਹੋ, ਠੀਕ ਹੈ। Then ਆ ਗਈ ਆਪਣੀ ਪੇਮੈਂਟ। ਪੇਮੈਂਟ ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਤੁਸੀਂ ਹੋਰ ਕਿਸੇ ਵੀ ਆਨਲਾਈਨ ਮੈਥਡ ਰਾਹੀਂ ਸਾਨੂੰ ਪੇਮੈਂਟ ਕਰ ਸਕਦੇ ਹੋ ਜੇਕਰ ਤੁਸੀਂ ਸਾਡੇ ਤੋਂ ਕੋਈ ਵੀ ਸੂਟ ਬਾਈ ਕਰ ਰਹੇ ਹੋ, ਠੀਕ ਹੈ। ਹਾਂਜੀ, ਹੁਣ ਮਿਲਦੇ ਆਪਾਂ ਕੱਲ ਨਵੀਂ ਵੀਡੀਓ ਦੇ ਵਿੱਚ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।